ਨਾਮ ਦੱਸ ਦਿਓ।
ਨਿਸ਼ਾ।
ਕਿਹੜੀ ਜਗ੍ਹਾ ਤੇ?
ਗੌਂਸਪੁਰੇ ਰਹਿੰਦੇ ਭਾਜੀ ਅਸੀਂ।
ਕੀ ਗੱਲ ਹੋਈ?
ਇੱਥੇ ਲੜਾਈ ਬੜੀ ਹੋਣ ਡਈ ਸੀ ਤੇ ਬਾਹਰ ਗਏ, ਲੜਾਈ ਛਡਾਉਣ ਹੀ ਗਏ ਤੇ ਉਹਨਾਂ ਨੇ ਵੱਢ ਫੱਟ ਦਿੱਤਾ। ਘਰੇ ਰੋਟੀ ਰਾਟੀ ਬਣਾਉਣ ਡੇ ਹਾਂ ਆਪਾਂ ਤੇ ਇਹੋ ਗੱਲ ਬਸ ਹੋਈ ਆ। ਉਹ ਵੱਢ ਵੁੱਢ ਕੇ ਸੁੱਟ ਗਏ ਆ। ਦੁਪਹਿਰ ਦੀ ਲੜਾਈ ਹੋਣ ਡਈ ਤਿੰਨ ਵਜੇ ਦੀ। ਇਹੋ ਗੱਲਾਂ ਹੋਈਆਂ ਬਸ।
ਅੱਛਾ, ਲੜਾਈ ਹੋਈ ਕਿੱਥੇ ਹੈ?
ਇੱਥੇ ਗੌਂਸਪੁਰੇ ਹੋਈ ਜੇ, ਗੌਂਸਪੁਰੇ।
ਕੋਈ ਕਿੰਨਾ ਦੀ ਹੋਈ ਸੀ ਲੜਾਈ?
ਇਹੋ ਕ੍ਰਿਸ਼ਨਾ ਦੇ ਮੁੰਡੇ ਸੀ ਕੁਛ ਤੇ ਕੁਛ ਹੋਰ ਜਾਤਾਂ ਦੇ ਮੁੰਡੇ ਸੀ ਵਾਹਵਾ।
ਅੱਛਾ ਅੱਛਾ।
ਪੂਲੇ ਦੇ ਪੋਤਰੇ ਕੋਈ।
ਠੀਕ ਹੈ।
ਹਾਂਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੇ ਘਰ ਵਾਲੇ ਆ।
ਠੀਕ ਹੈ, ਇਹਨਾਂ ਨੂੰ ਕਿਵੇਂ ਸੱਟਾਂ ਲੱਗ ਗਈਆਂ?
ਇਹ ਕਿ ਇਸ ਤਰ੍ਹਾਂ ਬਾਹਰ ਨਿਕਲੇ ਆ, ਗਾਂਹ ਦੌੜ ਗਏ ਆ ਮਾਰਨ ਤੋਂ ਘਰੇ ਆਣ ਕੇ ਪੈ ਗਏ ਆ ਮੁੜ ਕੇ ਇਹਨੂੰ ਵੀ ਨਾਲ ਹੀ।
ਅੱਛਾ।
ਹਾਂਜੀ ਹਾਂਜੀ, ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ ਨੂੰ ਘਰੇ ਵੱਢ ਗਏ ਆਣ ਕੇ।
ਲੜਾਈ ਕਿਸੇ ਹੋਰ ਦੀ?
ਹਾਂਜੀ, ਹੋਰ ਦੀ ਲੜਾਈ ਹੋਣ ਡਈ ਆ, ਦੱਸਦੇ ਨਹੀਂ ਆ।
ਪਰ ਇਹ ਇਹ ਛਡਾਉਣ ਗਏ ਸੀਗੇ?
ਹਾਂਜੀ, ਛਡਾਣ ਹੀ ਗਏ ਆ।
ਕਿੰਨੇ ਕੁ ਮੁੰਡੇ ਜਿਹੜੇ ਹੋਏ ਜਿਹਦੇ ਨਾਲ?
ਚਾਲੀ ਪੰਜਾਹ ਜਣੇ ਸੀ।
ਦਾਤਰ ਦਾਤਰ ਵਗੈਰਾ ਸੀ?
ਹਾਂ, ਦਾਤਰ ਵਗੈਰਾ ਸੀ ਉਹਨਾਂ ਕੋਲ, ਕਿਰਚਾਂ ਕੁਰਚਾਂ ਜਿਹੀਆਂ ਸੀ, ਦਾਤਰ ਦੂਤਰ ਹੀ ਇਹੋ ਹੀ ਬਸ।
ਇਹ ਨਾਮ ਦੱਸ ਦਿਓ ਮੈਨੂੰ।
ਨਾਮ ਮੇਰਾ ਬਲਵਿੰਦਰ ਮਸੀਹ ਹੈ, ਪਿੰਡ ਮੇਰਾ ਗੌਂਸਪੁਰਾ ਹੈ। ਲੜਾਈ ਦੋ ਤਰ੍ਹਾਂ ਦੀਆਂ ਹੁੰਦੀ ਤੇ ਆਵਾਜ਼ ਸੁਣ ਕੇ ਮੈਂ ਛਡਾਉਣ ਗਿਆ ਵਾਂ ਤੇ ਛਡਾਉਣ ਦੇ ਨਾਲ ਹੀ ਪੂਲੇ ਦੇ ਪੋਤਰੇ ਆ, ਲਾਲੀ ਦਾ ਮੁੰਡਾ ਤੇ ਬਾਲੇ ਦੇ ਨਿਆਣੇ ਨੇ ਤੇ ਫੌਜੀ ਲੰਗੇ ਦੇ ਨਿਆਣੇ ਨੇ, ਇਹਨਾਂ ਮੇਰੇ ਤੇ ਹਮਲਾ ਕਰਤਾ ਜੀ ਤਿੰਨਾਂ ਜਾਣਿਆਂ। ਮੈਂ ਛਡਾਉਣ ਹੀ ਗਿਆ ਵੀ ਚਲੋ ਬੱਚੇ ਜੇ ਨਾ ਲੜੋ ਤੁਸੀਂ, ਪਰ ਇਹ ਨਹੀਂ ਬਾਜ਼ ਆਏ, ਇਹਨਾਂ ਮੈਨੂੰ ਸੱਟਾਂ ਮਾਰਤੀਆਂ ਜਨਾਬ।
ਟੋਟਲ ਕਿੰਨੇ ਕੁ ਮੁੰਡੇ ਸੀਗੇ ਜਿਹਨਾਂ ਨਾਲ ਲੜਾਈ ਹੋਈ ਹੈ?
ਟੋਟਲ ਤੇ ਬੰਦੇ ਬੜੇ ਸੀ, ਪਰ ਤਿੰਨਾਂ ਜਾਣਿਆਂ ਮੇਰੇ ਸੱਟਾਂ ਮਾਰੀਆਂ।
ਅੰਦਾਜ਼ਾ ਫਿਰ ਕਿੰਨਾ ਹੋਏਗਾ ਮੁੰਡੇ?
ਹੁਣ ਇਹ ਪੰਜ ਦਸ।
ਕੀ ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਦਾਤਰ, ਕਿਰਪਾਨਾਂ ਤੇ ਛਵੀਆਂ ਫੜੀਆਂ ਉਹਨਾਂ ਨੇ ਤੇ ਮੈਂ ਇਹੋ ਹੀ ਕਿਹਾ ਵੀ ਨਾ ਲੜੋ ਤੁਸੀਂ, ਆਪਸ ਵਿੱਚ ਨਹੀਂ ਲੜੀਦਾ, ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਕੀ ਕੀ ਮਾਰਿਆ ਤੁਹਾਡੇ ਨਾਲ?
ਮੇਰੇ ਆ ਦਾਤਰ ਮਾਰਿਆ ਜੀ ਸਿਰ 'ਤੇ, ਆ ਬਾਂਹ 'ਤੇ ਮਾਰਿਆ, ਉਂਗਲ 'ਤੇ ਮਾਰਿਆ, ਲੱਤ 'ਤੇ ਮਾਰਿਆ ਜਨਾਬ।
ਕੋਈ ਕੋਈ ਪੁਰਾਣੀ ਰੰਜਿਸ਼ ਤੇ ਨਹੀਂ?
ਨਾ, ਮੇਰਾ ਉਹਨਾਂ ਨਾਲ ਕੋਈ ਜਾਤੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਪੁੱਛ ਕੇ ਵੇਖ ਲਓ ਪਿੰਡ ਚੋਂ ਵੀ, ਬਸ ਖਾਲੀ ਛਡਾਉਣ ਗਏ ਆ।
ਸਿਰ ਛੁਡਾਉਣ ਗਏ ਸੀ? ਹਾਂਜੀ, ਰੋਡ।
ਹਾਂਜੀ, ਇਹ ਸਰ ਬਲਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਹੈ, ਸਨ of ਬਾਬੂ ਮਸੀਹ, ਤੇ ਗੌਂਸਪੁਰਾ ਤੋਂ ਰਹਿਣ ਵਾਲਾ ਹੈ। ਇਹ ਸਾਡੇ ਕੋਲ ਹੁਣੇ ਆਇਆ, ਕੋਈ ਵੀਹ ਪੱਚੀ ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ ਤੇ ਫਿਜ਼ੀਕਲ ਅਸਾਲਟ ਦਾ ਕੇਸ ਹੈ। ਕੋਈ ਸਿਕਸ ਇੰਜਰੀ ਹੈਗੀਆਂ ਇਹਦੇ ਸਿਰ ਤੇ, ਇੱਕ ਮੇਨ ਇੰਜਰੀ ਇਹਦੀ ਹੈੱਡ ਦੀ ਹੈੱਡ ਇੰਜਰੀ ਹੈਗੀ ਆ, ਸ਼ਾਰਪ ਕੱਟ ਵੈਪਨ ਹੈਗਾ ਤੇ।
ਹਾਲਾਤ ਕੀ ਨੇ?
ਹਾਲਾਤ ਅੰਡਰ ਆਬਜ਼ਰਵੇਸ਼ਨ ਹੈ, ਉੱਦਾਂ ਠੀਕ ਹੈ ਲੇਕਿਨ ਅੰਡਰ ਆਬਜ਼ਰਵੇਸ਼ਨ ਹੈ, ਟਰੀਟਮੈਂਟ ਕਰਦੇ ਪਏ ਆ ਉਹਦਾ, ਠੀਕ।
ਦੱਸਿਆ ਕੁਝ ਕਿ ਕਿਵੇਂ ਜੇ ਸੱਟਾਂ ਦਾ?
ਨਹੀਂ, ਇੰਨਾ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਇਹਦੇ ਬਾਰੇ ਕਿ ਕਿੱਦਾਂ ਲੱਗੀਆਂ ਸੱਟਾਂ, ਇਹਦੇ ਬਾਰੇ ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਜ਼ਿਆਦਾ। ਹਾਂਜੀ, ਪੁੱਛਿਆ ਲੇਕਿਨ ਉਹਨਾਂ ਦੱਸਿਆ ਨਹੀਂ।
ਕੀ ਸਾਰਾ ਮਾਮਲਾ?
ਗੌਂਸਪੁਰੇ ਝਗੜਾ ਹੋਇਆ, ਇਹਨਾਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਝਗੜਾ ਹੋਇਆ। ਠੀਕ ਹੈ, ਅਸੀਂ ਪੁਲਿਸ ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਹਾਂ। ਇੱਥੇ ਇਹ ਨਹੀਂ ਕਲੀਅਰ ਹੋਇਆ ਵੀ ਕੋਈ ਇੰਜਰਡ ਹੋਇਆ ਕਿ ਨਹੀਂ ਹੋਇਆ, ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੋਏਗਾ, ਜੇ ਕੋਈ ਹਸਪਤਾਲ ਦਾਖਲ ਹੋਇਆ ਹੈਗਾ, ਤੇ ਉਹਦੇ ਮੁਤਾਬਕ ਬਿਆਨ ਲੈ ਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਓਕੇ। ਹਾਂ।